ਜਿਹੜਾ ਪਾਣੀ ਹੈ ਉਹ ਵੱਧ ਚੁੱਕਿਆ ਹੈ। ਹਾਈ ਅਲਰਟ ਜਿਹੜਾ ਪ੍ਰਸ਼ਾਸਨ ਨੇ ਉਹ ਕਰਤਿਆ। ਘੱਗਰ ਦਾ ਖਤਰਾ ਹੈ, ਉਹ ਵੱਡੇ ਰੂਪ ਦੇ ਵਿੱਚ ਸਿਰ ਤੇ ਖੜਾ ਹੈ। ਸ਼ਾਮ ਤੱਕ ਹਾਲਾਤ ਖਰਾਬ ਹੋ ਸਕਦੇ ਨੇ। ਨੁਕਤਾਚੀਨੀ ਜਾਂ ਮੈਂ ਸਮਝਦਾ ਕਿ ਤਾਨੇ ਮਿਹਣੇ ਮਾਰਨ ਦਾ ਸਰਕਾਰ ਨੂੰ ਵੇਲਾ ਨਹੀਂ। ਹਾਲਾਂਕਿ ਨਲਾਇਕੀਆਂ ਤਾਂ ਬਹੁਤ ਨੇ, ਬਹੁਤ ਜਗ੍ਹਾ 2023 ਦੇ ਪਏ ਹੋਏ ਪਾੜ ਜਿਹੜੇ ਹੁਣ ਤੱਕ ਬੰਦ ਨਹੀਂ ਕੀਤੇ ਗਏ। ਸੋ ਅਸੀਂ ਖੜੇ ਹਾਂ ਘੱਗਰ, ਹਲਕਾ ਘਨੌਰ, ਘੱਗਰ ਪੁਲ ਦੇ ਕੋਲ ਖੜੇ ਹਾਂ, ਸਰਾਲਾ ਹੈੱਡ ਦੇ ਕੋਲ। ਪਰਸੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਇੱਥੇ ਮੌਕਾ ਦੇਖ ਕੇ ਗਏ। ਉਹਦੇ ਨਾਲੋਂ ਪਾਣੀ ਮੈਂ ਸਮਝਦਾ ਕਿ ਕਿੰਨੇ ਫੁੱਟ ਜਿਹੜਾ ਪਾਣੀ ਹੈ ਉਹ ਵੱਧ ਚੁੱਕਿਆ ਹੈ। ਹਾਈ ਅਲਰਟ ਜਿਹੜਾ ਪ੍ਰਸ਼ਾਸਨ ਨੇ ਉਹ ਕਰਤਿਆ, ਬਹੁਤ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਵੀ ਕਰਾਤੀਆਂ ਤੇ ਪ੍ਰਸ਼ਾਸਨ ਇਹ ਜ਼ੋਰ ਦੇ ਰਿਹਾ। ਐਨਡੀਆਰਐਫ ਦੀਆਂ ਜਿਹੜੀਆਂ ਟੀਮਾਂ ਨੇ, ਜਿਹੜੀਆਂ ਕਿਸ਼ਤੀਆਂ ਨੇ ਜਿਹੜੀਆਂ, ਉਹ ਵੀ ਹੁਣ ਥੋੜਾ ਟਾਈਮ ਪਹਿਲਾਂ ਡੀਸੀ ਮੈਡਮ ਇੱਥੇ ਪ੍ਰਸ਼ਾਸਨ ਖੜਾ, ਉਹ ਪਹੁੰਚੀਆਂ ਨੇ। ਸੋ ਕਹਿਣ ਦਾ ਮਤਲਬ ਵੀ ਇਹ ਏਰੀਏ ਦੇ ਵਿੱਚ ਪਾਣੀ ਦਾ ਜਿਹੜਾ ਘੱਗਰ ਦਾ ਖਤਰਾ ਹੈ, ਉਹ ਵੱਡੇ ਰੂਪ ਦੇ ਵਿੱਚ ਸਿਰ ਤੇ ਖੜਾ ਹੈ। ਸ਼ਾਮ ਤੱਕ ਹਾਲਾਤ ਖਰਾਬ ਹੋ ਸਕਦੇ ਨੇ। ਇਸ ਨਾਲ ਲੱਗਦੇ ਜਿੰਨੇ ਵੀ ਜਿਹੜੇ ਇਹ ਘੱਗਰ ਦੇ ਨਾਲ ਤੋਂ ਅਫੈਕਟਡ ਪਿੰਡ ਨੇ, ਉਹਨਾਂ ਨੂੰ ਇੱਕ ਤਾਂ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਸਾਰੇ ਪਿੰਡ ਕੋਸ਼ਿਸ਼ ਕਰੋ ਕਿ ਉੱਚੀ ਥਾਵਾਂ ਤੇ ਜਾਓ, ਆਪਣਾ ਸਾਜੋ ਸਮਾਨ ਸਾਂਭੋ, ਕਿਉਂਕਿ ਸਰਕਾਰ ਵੀ, ਪ੍ਰਸ਼ਾਸਨ ਵੀ ਬਾਰ-ਬਾਰ ਕਹਿ ਰਿਹਾ। ਬਾਕੀ ਸਾਡੇ ਨਾਲ ਸਰਦਾਰ ਜਮੇਰ ਸਿੰਘ ਜੀ ਲਾਚੜੂ ਸਾਹਿਬ, ਜੋ ਇਸ ਹਲਕੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹ ਵੀ ਤੁਹਾਨੂੰ ਦੱਸਦੇ ਨੇ ਕਿ ਕਿਹੜੇ-ਕਿਹੜੇ ਪਿੰਡਾਂ ਨੂੰ ਅਫੈਕਟਡ ਕਰ ਰਿਹਾ ਤੇ ਉਹਨਾਂ ਨੂੰ ਆਪਣੀ ਸਾਂਭ ਸੰਭਾਲ ਕਰਨ ਦੀ ਜ਼ਰੂਰਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜਿਹੜੀ ਅੱਜ ਦੀ ਪੋਜੀਸ਼ਨ ਆ, ਅਸੀਂ ਘੱਗਰ ਦੇ ਪੁਲ ਤੇ ਖੜੇ ਆ, ਚਾਚੜੂ ਖੁਰਦ। ਜਿਵੇਂ ਦੱਸ ਰਹੇ ਨੇ ਕਿ ਪਿੱਛੇ ਪਾਣੀ ਇਸ ਟਾਈਮ 11.5, 12 ਫੁੱਟ ਭਾਂਖਰ ਪਰ ਚੱਲ ਰਿਹਾ ਹੈ, ਉਸ ਦੇ ਹਿਸਾਬ ਨਾਲ ਪਾਣੀ ਬਹੁਤ ਜ਼ਿਆਦਾ ਆਉਣ ਦੀ ਸੰਭਾਵਨਾ ਹੈ। ਇਸ ਲਈ ਸਾਰੇ ਇਲਾਕੇ ਦੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਿਹੜੇ ਪਹਿਲਾਂ ਪਾਣੀ ਦੀ ਮਾਰ ਹੇਠ ਆਉਂਦੇ ਹਨ, ਉਹਨਾਂ ਪਿੰਡਾਂ ਨੂੰ ਸਾਵਧਾਨ ਕੀਤਾ ਜਾਂਦਾ ਹੈ ਕਿ ਉਹ ਆਪਣਾ ਸਮਾਨ ਸਾਂਭ ਲੈਣ, ਉੱਚੀ ਥਾਂ ਤੇ ਸਮਾਨ ਨੂੰ ਪਹੁੰਚਾਉਣ, ਆਪਣਾ ਡੰਗਰ ਵੱਛਾ ਮਾਲ ਜਿੰਨਾ ਵੀ ਹੈ ਉਹ ਉੱਥੇ ਸਾਂਭਣ ਦੀ ਕੋਸ਼ਿਸ਼ ਕਰਨ, ਕਿਉਂਕਿ ਆਪ ਨੂੰ ਸਾਰਿਆਂ ਨੂੰ ਪਤਾ ਕਿ ਜਦੋਂ ਪਾਣੀ ਪਿੱਛੇ ਬਹੁਤਾ ਆ ਜਾਂਦਾ ਹੈ ਤਾਂ ਇੱਥੇ ਫਿਰ ਬੇਵਸ ਹੋ ਜਾਂਦਾ ਹੈ। ਕਿਤੋਂ ਵੀ ਘੱਗਰ ਦਾ ਬੰਨ੍ਹ ਵੀ ਟੁੱਟ ਸਕਦਾ ਹੈ, ਉੱਚੀ ਤੇਰੇ ਦਾ ਬੰਨ੍ਹ ਵੀ ਟੁੱਟ ਸਕਦਾ ਹੈ। ਇਸ ਲਈ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਭਰਾਵੋ, ਬਚਾਓ ਵਿੱਚ ਹੀ ਬਚਾਓ ਹੈ, ਆਪਣਾ ਬਚਾਓ ਕਰ ਲੈਣਾ ਚਾਹੀਦਾ ਹੈ। ਪਿੱਛੇ ਨੂੰ ਪਛਤਾਉਣ ਤੋਂ ਨਾਲੋਂ ਪਹਿਲਾਂ ਹੀ ਤੁਹਾਨੂੰ ਬੇਨਤੀ ਹੈ ਕਿ ਪਾਣੀ ਬਹੁਤ ਜ਼ਿਆਦਾ ਆ ਸਕਦਾ ਹੈ, ਜਿਸ ਹਿਸਾਬ ਨਾਲ ਪਿੱਛੇ ਪਾਣੀ ਆ ਰਿਹਾ ਹੈ। ਪਿੱਛੇ ਟੈਲੀਫੋਨ ਕਰਕੇ ਪਤਾ ਕੀਤਾ ਹੈ, ਖਜੂਰ ਮੰਡੀ, ਬੁੱਢਣਪੁਰ, ਉਹਨਾਂ ਪਿੰਡਾਂ 'ਚ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਹੈ। ਇਸ ਲਈ ਇੱਥੇ ਵੀ 4-5 ਵਜੇ ਤੱਕ ਪਾਣੀ ਉਹ ਜਿਹੜਾ ਪਹੁੰਚ ਜਾਣਾ ਹੈ, ਕਿਉਂਕਿ ਪਹਿਲਾਂ ਹੀ ਆਲਰੇਡੀ ਕੱਲ੍ਹ ਤੋਂ ਲੈ ਕੇ ਅੱਜ ਤੱਕ ਘੱਗਰ ਦਾ ਪਾਣੀ ਜਿਹੜਾ ਹੈ ਪੁਲ, ਉਹ 16 ਤੋਂ ਲੈ ਕੇ 17 ਫੁੱਟ ਤੱਕ ਇਸ ਸਮੇਂ ਚੱਲ ਰਿਹਾ ਹੈ। ਜਦੋਂ ਪਿੱਛੋਂ ਪਾਣੀ ਆ ਗਿਆ ਤਾਂ ਇਸ ਨਾਲ 18, 19, 20 ਫੁੱਟ ਤੱਕ ਵੀ ਜਾ ਸਕਦਾ ਹੈ। ਇਸ ਲਈ ਭਰਾਵੋ, ਇਹੀ ਬੇਨਤੀ ਹੈ ਕਿ ਆਪ ਸੁਚੇਤ ਰਹੋ, ਆਪਣੇ ਆਪਣੇ ਡੰਗਰ ਮਾਲ ਪਾਕ ਦੀ, ਮਾਲ ਦੀ ਸੇਵਾ ਨੂੰ ਸੰਭਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੇਖੋ, ਇਹ ਵੀਡੀਓ ਕੋਈ ਦਾ ਮਕਸਦ ਡਰਾਉਣਾ ਨਹੀਂ ਹੈਗਾ।
ਡਰ ਦਾ ਮਾਹੌਲ ਪੈਦਾ ਕਰਨਾ ਨਹੀਂ ਹੈਗਾ। ਇਹ Video ਦਾ ਮਤਲਬ ਜਾਣਕਾਰੀ ਦੇਣਾ ਹੈ ਤੇ ਆਪਣੇ ਆਪ ਨੂੰ ਸਾਂਭਣ ਲਈ, ਤਿਆਰ ਰਹਿਣ ਲਈ ਇਹ Video ਦਾ ਮਕਸਦ ਹੈ ਕਿ ਤਿਆਰ ਰਹੋ, ਕਿਉਂਕਿ ਜਿਵੇਂ ਲਾਚੜੂ ਸਾਹਿਬ ਨੇ ਵੀ ਦੱਸਿਆ ਕਿ ਪਾਣੀ ਜਿਹੜਾ ਪਿੱਛੇ, ਜਿਵੇਂ ਇਹਨਾਂ ਨੂੰ ਤਜਰਬਾ ਕਿ ਜਿਵੇਂ ਪਿੱਛੇ ਜਿਹੜਾ ਪਾਣੀ ਜਦੋਂ ਵੱਧਦਾ ਤਾਂ ਇੱਥੇ ਉਦੋਂ ਡਬਲ ਹੋ ਜਾਂਦਾ ਇੱਥੇ ਆ ਕੇ, ਕਿਉਂਕਿ ਇੱਥੇ ਦੋ ਪਾਸੇ ਤੇ ਪਾਣੀ ਗਿਰਦਾ। ਸੋ ਉਸ ਹਿਸਾਬ ਨਾਲ ਜਿਹੜਾ ਖਤਰਾ ਘੱਗਰ ਦਾ ਘਨੌਰ ਹਲਕੇ ਦੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਜਾਂ ਜਿੱਥੇ ਨੂੰ ਵੀ ਅੱਗੇ ਘਨੌਰ ਜਿਹੜਾ ਇਹ ਘੱਗਰ ਜਾਂਦਾ, ਜਿੱਥੇ ਜਿੱਥੇ ਜਿਹੜੇ ਇਹ ਘੱਗਰ ਦੇ ਨਾਲ ਅਫੈਕਟਡ ਪਿੰਡ ਨੇ, ਉਹਨਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। ਪ੍ਰਸ਼ਾਸਨ ਵੀ ਸਾਵਧਾਨ ਕਰ ਰਿਹਾ। ਹੁਣ ਕੋਈ ਨੁਕਤਾਚੀਨੀ ਜਾਂ ਮੈਂ ਸਮਝਦਾ ਕਿ ਤਾਨੇ ਮਿਹਣੇ ਮਾਰਨ ਦਾ ਸਰਕਾਰ ਨੂੰ ਵੇਲਾ ਨਹੀਂ। ਹਾਲਾਂਕਿ ਨਲਾਇਕੀਆਂ ਤਾਂ ਬਹੁਤ ਨੇ, ਬਹੁਤ ਜਗ੍ਹਾ 2023 ਦੇ ਪਏ ਹੋਏ ਪਾੜ ਜਿਹੜੇ ਹੁਣ ਤੱਕ ਬੰਦ ਨਹੀਂ ਕੀਤੇ ਗਏ, ਉਹ ਪਾੜਾਂ ਦੇ ਰਾਹੀਂ ਪਾਣੀ ਆ ਕਾਮੀ ਖੁਰਦ, ਲਾਚੜੂ ਕਈ ਪਿੰਡਾਂ ਦੇ ਵਿੱਚ ਜਾ ਰਿਹਾ ਆਲਰੇਡੀ। ਪਰ ਮੈਂ ਸਮਝਦਾ ਕਿ ਹੁਣ ਤਾਨੇ ਮਿਹਣੇ ਮਾਰਨ ਦਾ ਵੇਲਾ ਨਹੀਂ, ਹੁਣ ਆਪਣੇ ਆਪ ਨੂੰ ਸੰਭਾਲਣ ਦਾ ਵੇਲਾ ਤੇ ਇਹ ਔਖੀ ਘੜੀ ਦੇ ਲਈ ਤਿਆਰ ਬਰ ਤਿਆਰ ਰਹਿਣ ਦਾ ਵੇਲਾ।